ਤੁਸੀਂ ਦੇਖ ਸਕਦੇ ਹੋ ਕਿ ਮਾਤਾ ਭੱਦਰਕਾਲੀ ਦਾ ਦਰਬਾਰ ਕਿੰਨਾ ਸੋਹਣਾ ਸਜਾਇਆ ਹੋਇਆ, ਫੁੱਲ ਕਲੀਆਂ ਨਾਲ ਸਜਾਇਆ ਹੋਇਆ, ਫੁੱਲ ਬੂਟੇ ਲੱਗੇ ਨੇ, ਬਹੁਤ ਹੀ ਵਧੀਆ ਸ਼ਿੰਗਾਰ ਕੀਤਾ ਹੈ। ਸੋ ਇਹ ਸ਼ਿੰਗਾਰ ਬੜਾ ਹੀ ਮਨ ਨੂੰ ਭਾਉਂਦਾ ਹੈ। ਸੋ ਮਾਤਾ ਭੱਦਰਕਾਲੀ ਦਾ ਮੰਦਿਰ ਜੋ ਕਿ ਕਪੂਰਥਲਾ ਤੋਂ ਚਾਰ ਕਿਲੋਮੀਟਰ ਦੂਰ ਸ਼ੇਖੂਪੁਰ ਦੇ ਵਿੱਚ ਮੌਜੂਦ ਆ। ਅੱਜ ਤੁਹਾਨੂੰ ਉੱਥੋਂ ਦਾ ਹੀ ਲਾਈਵ ਟੈਲੀਕਾਸਟ ਦਿਖਾ ਰਹੇ ਹਾਂ।
ਬਹੁਤ ਬਹੁਤ ਤੁਹਾਡਾ ਧੰਨਵਾਦ, U P I news ਦੇ ਸਾਰੇ ਦਰਸ਼ਕਾਂ ਦਾ ਧੰਨਵਾਦ, ਕਿਉਂਕਿ ਅੱਜ ਆਪਾਂ ਸਭ ਜਾਣਦੇ ਹਾਂ ਅਠੱਤਰਵੇਂ ਇਤਿਹਾਸਿਕ ਮੇਲਾ ਜੋ ਮਾਤਾ ਭੱਦਰਕਾਲੀ ਦਾ ਬਾਈ ਅਤੇ ਤੇਈ ਤਰੀਕ ਨੂੰ ਮਨਾਇਆ ਜਾਣਾ ਵਾ, ਉਹਦੇ ਲਈ ਲੋਕਾਂ ਦੇ ਵਿੱਚ ਬਹੁਤ ਸ਼ਰਧਾ ਦੇ ਨਾਲ ਉਤਸ਼ਾਹ ਵਾ। ਸੋ ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਆਪਣੀ ਟੀਮ ਦੇ ਨਾਲ ਹਾਜ਼ਰੀ ਲਵਾਉਣ ਲਈ ਮਾਤਾ ਭੱਦਰਕਾਲੀ ਦੇ ਚਰਨਾਂ 'ਚ ਪਹੁੰਚਿਆ ਸੀ। ਸੋ ਦੇਖ ਰਿਹਾ ਸੀਗਾ ਕਿ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਆ, ਬੜੀ ਦੂਰੋਂ ਦਰਾਡਿਓਂ ਜਿਹੜੀ ਲੋਕ ਆ, ਸੰਗਤ ਵਾ, ਉਹ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ ਪਹੁੰਚੇ ਆ। ਸੋ ਅੱਜ ਬੜਾ ਮਨ ਨੂੰ ਖੁਸ਼ੀ ਮਹਿਸੂਸ ਹੋ ਰਹੀ ਆ। ਪੂਰੀ ਮੰਦਰ ਕਮੇਟੀ ਜਿਹੜੀ ਆ, ਉਹ ਪੂਰੀ ਜਿਹੜੀ ਆ ਲੋਕਾਂ ਦੇ ਲਈ ਲੰਗਰ ਦਾ ਪ੍ਰਬੰਧ ਕਰ ਰਹੀ ਆ, ਲੋਕਾਂ ਦੀ ਸਿਹਤ ਦੇ ਨਾਲ ਸਹੂਲਤਾਂ ਜੋ ਚਾਹੀਦੀਆਂ ਉਹਦਾ ਪ੍ਰਬੰਧ ਕਰ ਰਹੀ ਆ, ਕਿਉਂਕਿ ਇੰਨਾ ਵੱਡਾ ਇਤਿਹਾਸਿਕ ਜੋ ਮੇਲਾ ਵਾ ਉਹਨੂੰ ਸੰਪੂਰਨ ਕਰਨਾ ਸੌਖੀ ਗੱਲ ਨਹੀਂ ਹੁੰਦੀ। ਲੋਕਾਂ ਦਾ, ਸ਼ੇਖੂਪੁਰ ਦੀ ਸੰਗਤ ਦਾ ਬੜਾ ਸਹਿਯੋਗ ਆ, ਕਮੇਟੀ ਦਾ ਸਹਿਯੋਗ ਆ, ਸਭ ਤੋਂ ਜ਼ਿਆਦਾ ਸਹਿਯੋਗ ਆ ਤੁਹਾਡਾ ਮੀਡੀਆ ਦਾ, ਜੋ ਸਾਡੀ ਆਵਾਜ਼ ਨੂੰ ਮਾਤਾ ਭੱਦਰਕਾਲੀ ਦੇ ਆਸ਼ੀਰਵਾਦ ਨਾਲ ਲੋਕਾਂ ਤੱਕ ਪਹੁੰਚਾ ਰਹੇ ਆ। ਤੇ ਲੋਕ ਜਿਹੜੇ ਆ ਬੜੇ ਹੁੰਮ ਹੁਮਾ ਕੇ ਮਾਤਾ ਰਾਣੀ ਦੇ ਆਸ਼ੀਰਵਾਦ ਲੈਣ ਲਈ ਅੱਜ ਤੋਂ ਹੀ ਪਹੁੰਚੇ ਹੋਏ ਆ। ਮੈਂ ਕਹਿੰਦਾ ਅੱਜ ਤੋਂ ਨਹੀਂ, ਤਕਰੀਬਨ ਸੋਲਾਂ ਤਰੀਕ ਤੋਂ ਲੋਕ ਜਿਹੜੇ ਆ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਪਾ ਰਹੇ ਆ। ਸੋ ਅੱਜ ਮੇਰੀ ਟੀਮ ਵੀ ਪਹੁੰਚੀ ਆ। U P I news ਦੇ ਸਾਰੇ ਤੁਹਾਡੇ ਦਰਸ਼ਕਾਂ ਦਾ ਤੁਹਾਡਾ ਧੰਨਵਾਦ ਜੋ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਸਾਡੀ ਹਾਜ਼ਰੀ ਵੀ ਲਵਾ ਰਹੇ ਹੋ, ਤਾਂ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਦੇ ਉੱਤੇ ਮਾਤਾ ਰਾਣੀ ਜਿਹੜੀ ਆ ਕਿਰਪਾ ਬਣਾਈ ਰੱਖਣ, ਕਿਉਂਕਿ ਮਾਤਾ ਭੱਦਰਕਾਲੀ ਜੀ ਹਮੇਸ਼ਾ ਕਪੂਰਥਲੇ ਦੀ ਭਲਾਈ ਦੇ ਲਈ ਆਪਣੀਆਂ ਆਸ਼ੀਰਵਾਦ ਸੰਗਤਾਂ ਤੇ ਬਣਾਈ ਰੱਖਦੇ ਆ। ਸੋ ਸਾਰਿਆਂ ਦਾ ਮੇਲੇ ਦੇ ਉਪਲਕਸ਼ 'ਤੇ ਬਹੁਤ ਬਹੁਤ ਧੰਨਵਾਦ ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਸੋ ਤੁਸੀਂ ਮੇਲੇ ਤੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਆਪਾਂ ਸਭ ਜਾਣਦੇ ਹਾਂ ਯੂਥ ਜਿਹੜੀ ਆ ਪੰਜਾਬ ਦਾ ਮੁੱਢ ਵਾ। ਸੋਨੇ ਦੀ ਚਿੜੀ ਬਣਾਉਣ ਦੇ ਵਿੱਚ ਪੰਜਾਬ ਨੂੰ ਸਭ ਤੋਂ ਵੱਡਾ ਯੋਗਦਾਨ ਯੂਥ ਦਾ ਵਾ। ਯੂਥ ਨੂੰ ਚਾਹੀਦਾ ਵਾ ਇਹੋ ਜਿਹੇ ਧਾਰਮਿਕ ਪ੍ਰੋਗਰਾਮਾਂ 'ਚ ਵੱਧ ਚੜ੍ਹ ਕੇ ਹਿੱਸਾ ਲਵੇ, ਸੰਗਤ ਦੀ ਸਹਾਇਤਾ ਕਰੇ, ਸੰਗਤ ਨੂੰ ਮਾਤਾ ਰਾਣੀ ਦੇ ਦਰਸ਼ਨ ਕਰਾਉਣ ਦੇ ਵਿੱਚ ਵੱਧ ਤੋਂ ਵੱਧ ਸੇਵਾਵਾਂ ਨਿਭਾਵੇ, ਕਿਉਂਕਿ ਯੂਥ ਦਾ ਫਰਜ਼ ਵਾ ਇਹ ਸਾਡੇ ਬਜ਼ੁਰਗਾਂ ਨੂੰ, ਸਿਆਣਿਆਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣ ਦਾ। ਯੂਥ ਨੂੰ ਇਹ ਸੁਨੇਹਾ ਵਾ, ਵੱਧ ਚੜ੍ਹ ਕੇ ਆਓ, ਮਾਤਾ ਰਾਣੀ ਦੇ ਭੱਦਰਕਾਲੀ ਮਹਾਮਾਈ ਦਾ ਆਸ਼ੀਰਵਾਦ ਲਓ ਤੇ ਸੰਗਤ ਨੂੰ ਮਾਤਾ ਰਾਣੀ ਦੇ ਚਰਨਾਂ 'ਚ ਆਸ਼ੀਰਵਾਦ ਲੈਣ ਲਈ ਪ੍ਰੇਰਿਤ ਕਰੋ ਤੇ ਉਹਨਾਂ ਦੀ ਹਾਜ਼ਰੀ ਲਵਾਉਣ 'ਚ ਉਹਨਾਂ ਦੀ ਸਹਾਇਤਾ ਕਰੋ। ਜੈਕਾਰਾ ਮਾਤਾ ਭੱਦਰਕਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ। ਉਹ ਇਹ ਸਨ ਸਾਡੇ ਇਹ ਵੀ ਰਾਜਪੂਤ ਸਮਾਜ ਸੇਵਕ ਕਪੂਰਥਲਾ, ਜੋ ਕਿ ਬਹੁਤ ਹੀ ਵਧੀਆ ਉਤਸ਼ਾਹ ਦੇ ਨਾਲ ਸੇਵਾ ਕਰ ਰਹੇ ਨੇ ਕਪੂਰਥਲਾ ਦੀ। ਉਹ ਵੀ ਅੱਜ ਆਪਣੀ ਟੀਮ ਦੇ ਨਾਲ ਇੱਥੇ ਮਾਤਾ ਦੇ ਦਰਸ਼ਨ ਕਰਨ ਵਾਸਤੇ ਆਏ ਸੀ। ਸੋ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਸਾਰੇ ਵਿਸਥਾਰਪੂਰਵਕ ਗੱਲਾਂ ਦੱਸੀਆਂ। ਸੋ ਨੌਜਵਾਨਾਂ ਨੂੰ ਇਹਨਾਂ ਸੰਦੇਸ਼ ਦਿੱਤਾ ਕਿ ਉਹ ਵੱਧ ਚੜ੍ਹ ਕੇ ਇੱਥੇ ਸੇਵਾ ਕਰਨ, ਵੱਧ ਚੜ੍ਹ ਕੇ ਮਾਤਾ ਰਾਣੀ ਦੇ ਦਰਸ਼ਨ ਕਰਨ। ਬਹੁਤ ਬਹੁਤ ਧੰਨਵਾਦ ਜੀ। ਹੂੰ ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਇੱਥੇ ਸੇਵਾਦਾਰ ਵੀ ਆਪਣੀ ਖੂਬ ਸੇਵਾ ਨਿਭਾ ਰਹੇ ਆ। ਦੇਖੋ, ਜਲ ਦੀ ਸੇਵਾ ਹੋ ਰਹੀ ਹੈ, ਸੰਗਤਾਂ ਜਲ ਛਕ ਰਹੀਆਂ, ਕਿਸੇ ਵੀ ਕਿਸਮ ਦੀ ਇੱਥੇ ਕਮੀ ਨਹੀਂ ਹੈ।
ਜੈਕਾਰਾ ਮਾਂ ਭੱਦਰਕਾਲੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮਾਤਾ ਭੱਦਰਕਾਲੀ ਦੇ ਮੇਲੇ ਦੀ ਸਾਰੇ ਜਨਤਾ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ ਜੀ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਭੱਦਰਕਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਅਸੀਂ ਮਾਤਾ ਭੱਦਰਕਾਲੀ ਦਰਬਾਰ ਦੇ ਅੰਦਰ ਪਹੁੰਚ ਚੁੱਕੇ ਹਾਂ। ਸੋ ਇੱਥੇ ਦੇਖ ਸਕਦੇ ਹੋ, ਸੇਵਾਦਾਰ ਆਪਣੀ ਡਿਊਟੀ ਬੜੀ ਬਾਖੂਬ ਨਿਭਾ ਰਹੇ ਨੇ। ਸੰਗਤਾਂ ਦੇ ਵਿੱਚ ਵੀ ਇਹਨਾਂ ਉਤਸ਼ਾਹ ਵਾ, ਸੰਗਤਾਂ ਬਹੁਤ ਹੀ ਸ਼ਰਧਾ ਪੂਰਵਕ ਬੜੇ ਆਰਾਮ ਨਾਲ ਮੱਥਾ ਟੇਕ ਰਹੇ ਨੇ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਮਾਤਾ ਰਾਣੀ ਦਾ ਦਰਬਾਰ ਦਿਖਾਉਣ। ਸੋ ਦੇਖੋ, ਸੰਗਤਾਂ ਬੜੇ ਆਰਾਮ ਨਾਲ ਮੱਥਾ ਟੇਕ ਰਹੀਆਂ, ਸੇਵਾਦਾਰ ਵੀ ਆਪਣੀ ਡਿਊਟੀ ਬੜੇ ਆਰਾਮ ਨਾਲ ਨਿਭਾ ਰਹੇ ਨੇ। ਜਿੰਨਾ ਸੰਗਤਾਂ ਦੇ ਉਤਸ਼ਾਹ ਵਾ, ਉਹ ਤੋਂ ਜ਼ਿਆਦਾ ਸੇਵਾਦਾਰ ਦੇ ਉਤਸ਼ਾਹ ਵਾ। ਸੇਵਾਦਾਰ ਵੀ ਬਹੁਤ ਵਧੀਆ ਤਰੀਕੇ ਨਾਲ ਆਪਣੀ ਡਿਊਟੀ ਕਰ ਰਹੇ ਨੇ। ਸੋ ਸਾਡੇ ਨਾਲ ਮੌਜੂਦ ਨੇ ਭਾਈ ਸਾਹਿਬ, ਆਪਣੇ ਨਾਲ ਗੱਲਬਾਤ ਕਰਦੇ ਹਾਂ ਕਰਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਸਭ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਕਰਨ ਹੈ ਜੀ।
ਠੀਕ ਹੈ, ਅੱਜ ਮਾਤਾ ਭੱਦਰਕਾਲੀ ਦਾ ਮੇਲਾ ਚੱਲ ਰਿਹਾ, ਇਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਆਹੀ ਕਹਿੰਦੇ ਕਿ ਮਹਾਮਾਈ ਦੇ ਮੇਲੇ ਵਿੱਚ ਕਪੂਰਥਲਾ ਸ਼ਹਿਰ ਹੀ ਇੱਕ ਇੱਦਾਂ ਦਾ ਸ਼ਹਿਰ ਹੈ ਕਿ ਲੱਗਦਾ ਨਹੀਂ ਕਿ ਆਪਾਂ ਕਪੂਰਥਲੇ ਵਿੱਚ ਆਏ ਹਾਂ, ਇੱਦਾਂ ਲੱਗਦਾ ਕਿ ਪਤਾ ਨਹੀਂ ਕਿਹੜੀ ਸ਼ਹਿਰ ਦੇ ਵਿੱਚ ਆ ਗਏ ਹਾਂ, ਕਿਉਂਕਿ ਮਹਾਮਾਈ ਦੀ ਅਪਾਰ ਕਿਰਪਾ ਕਪੂਰਥਲਾ ਸ਼ਹਿਰ ਤੇ ਬਣੀ ਹੋਈ ਹੈ। ਤੇ ਮਾਂ ਦੇ ਭਗਤ ਤੁਸੀਂ ਦੇਖ ਸਕਦੇ ਹੋ ਰਸ਼ ਕਿੱਦਾਂ, ਲਾਈਨਾਂ ਕਿੰਨੀਆਂ ਲੱਗੀਆਂ ਹੋਈਆਂ। ਤੇ ਅਸੀਂ ਮਾਂ ਨੂੰ ਵਧਾਈ ਦਿੰਦੇ ਕੀ ਕਹਿਣਾ ਕਿਹਦਾ ਜੈਕਾਰਾ ਮਾਂ ਭੱਦਰਕਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਾਂ ਭੱਦਰਕਾਲੀ ਨੂੰ ਮੈਂ ਕਹੂੰਗਾ ਕਿ ਮਾਂ ਭੱਦਰਕਾਲੀ ਦਾ ਮੇਲਾ ਲੱਗਿਆ, ਸੰਗਤਾਂ ਦੂਰੋਂ ਚੱਲ ਕੇ ਆਈਆਂ, ਮਾਂ ਦੇ ਮੇਲੇ ਦੀਆਂ, ਉਹ ਮਾਂ ਦੇ ਮੇਲੇ ਦੀਆਂ ਸਾਰੇ ਭਗਤਾਂ ਨੂੰ ਹੋਣ ਵਧਾਈਆਂ, ਮਾਂ ਦੇ ਮੇਲੇ ਦੀਆਂ ਸਾਰੇ ਭਗਤਾਂ ਨੂੰ ਹੋਣ ਵਧਾਈਆਂ। ਜੈਕਾਰਾ ਮਾਂ ਭੱਦਰਕਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸੇਵਾਦਾਰ ਵੀ ਆਪਣੇ ਬੜੇ ਇੱਕ ਗਾਣ ਦੇ ਰੂਪ ਵਿੱਚ ਮਾਤਾ ਦੀ ਭੇਟ ਗਾ ਕੇ ਸੰਗਤ ਨੂੰ ਵਧਾਈਆਂ ਦੇ ਰਹੇ ਨੇ। ਸੋ ਇਹ ਨੇ ਮਾਤਾ ਰਾਣੀ ਦਾ ਆਸ਼ੀਰਵਾਦ। ਇਹ ਆਸ਼ੀਰਵਾਦ ਮਾਤਾ ਰਾਣੀ ਇਹਨਾਂ ਸੇਵਾਦਾਰ ਤੇ ਹਮੇਸ਼ਾ ਬਣਾਈ ਰੱਖੇ। ਜੋ ਸੰਗਤ ਇੱਥੇ ਆਉਂਦੀ ਆ, ਉਹਨਾਂ ਦਾ ਵੀ ਮਾਤਾ ਰਾਣੀ ਆਪਣੀ ਮਿਹਰ ਰੱਖੇ, ਹਮੇਸ਼ਾ ਚੜ੍ਹਦੀ ਕਲਾ ਰੱਖੇ। ਜੈਕਾਰਾ ਮਾਤਾ ਭੱਦਰਕਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਆਪਾਂ ਇੱਥੇ ਹੋਰ ਵੀ ਸਰਦਾਰਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਸੰਗਤਾਂ ਵੀ ਦੇਖੋ ਬੜੇ ਉਤਸ਼ਾਹ ਦੇ ਨਾਲ ਇੱਥੇ ਪਹੁੰਚਦੇ ਨੇ। ਆਪਾਂ ਉਹਨਾਂ ਨੂੰ ਦੋ ਮਿੰਟ ਵਾਸਤੇ ਪੁੱਛਦੇ ਹਾਂ ਵੀ ਉਹ ਕੀ ਕਹਿਣਾ ਚਾਹੁੰਦੇ।
ਮੇਰੇ ਵੱਲੋਂ ਮੇਲੇ ਦੀਆਂ ਬਹੁਤ ਵਧਾਈਆਂ ਹੋਣ ਔਰ ਮਹਾਮਾਈ ਦੀ ਕਿਰਪਾ ਬਣੀ ਰਵੇ ਸਭ ਦੇ, ਔਰ ਜਿਹੜੇ ਮੇਰੇ ਯਾਰ ਦੋਸਤ ਬਾਹਰ ਬੈਠੇ ਆ, ਉਹਨਾਂ ਪ੍ਰਦੇਸ਼ 'ਚ ਬੈਠੇ, ਜਿੱਥੇ ਬੈਠੇ ਆ, ਉਹਨਾਂ ਦੀ ਕਿਰਪਾ ਬਣੀ ਰਵੇ ਔਰ ਮਹਾਮਾਈ ਸਭ ਦੇ ਸੁੱਖ ਸ਼ਾਂਤੀ ਬਖਸ਼ੀ ਰਵੇ। ਔਰ ਭੱਦਰਕਾਲੀ ਦਾ ਮੇਲਾ ਆ ਗਿਆ, ਮਹਾਮਾਈ ਕਿਰਪਾ ਬਣਾਈ ਰੱਖੇ ਤੇ ਸਭ ਦਾ ਧੂਮਧਾਮ ਨਾਲ ਮੇਲਾ ਦੇਖਿਆ ਜਾਵੇ।
ਬਿਲਕੁਲ ਜੈਕਾਰਾ ਮਾਤਾ ਭੱਦਰਕਾਲੀ ਦਾ।
ਜੈ ਕਾਲਾ ਭੱਦਰਕਾਲੀ ਮਾਈ।
ਬੋਲ ਸਾਚੇ ਦਰਬਾਰ ਕੀ ਦਾ। ਸੋ ਤੁਸੀਂ ਦੇਖ ਸਕਦੇ ਹੋ ਮਾਤਾ ਭੱਦਰਕਾਲੀ ਦਰਬਾਰ ਜੋ ਕਿ ਬੜੇ ਫੁੱਲਾਂ ਨਾਲ ਸਜਾਇਆ ਹੋਇਆ ਹੈ, ਫੁੱਲ ਕਲੀਆਂ ਲੱਗੀਆਂ ਨੇ, ਕਲੀਆਂ ਵੀ ਮਾਤਾ ਭੱਦਰਕਾਲੀ ਦੇ ਮੰਦਰ ਫੁੱਲ ਕਲੀਆਂ ਨਾਲ ਮਾਤਾ ਦਾ ਦਰਬਾਰ ਸਜਾਇਆ ਗਿਆ ਹੈ। ਰਾਜ ਭਾਈ ਤੁਹਾਡਾ?
ਹਾਂਜੀ, ਸਮੀਰ ਜੀ।
ਠੀਕ ਹੈ, ਅੱਜ ਤੁਸੀਂ ਮਾਤਾ ਭੱਦਰਕਾਲੀ ਦੇ ਮੇਲੇ ਦੇ ਮਾਤਾ ਦੇ ਦਰਸ਼ਨ ਕਰਨ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਮਾਤਾ ਭੱਦਰਕਾਲੀ ਜੀ ਦੀ ਬਹੁਤ ਕਿਰਪਾ ਆ ਜੀ। ਅਠੱਤਰਵਾਂ ਮੇਲਾ ਚੱਲ ਰਿਹਾ ਆ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਮੇਰੇ ਵੱਲੋਂ, ਜੋ ਕਿ ਅਠੱਤਰਵੇਂ ਮੇਲੇ ਦੀ ਬਹੁਤ ਮਾਤਾ ਦੀ ਬਹੁਤ ਕਿਰਪਾ ਆ ਬੱਚਿਆਂ ਤੇ। ਮਾਤਾ ਰਾਣੀ ਸੇਵਾ ਕਰੇ। ਸਹੀ ਗੱਲ ਕਿ ਮਾਤਾ ਦੇ ਭਗਤਾਂ ਨੂੰ ਬਹੁਤ ਬਹੁਤ ਜ਼ਿਆਦਾ ਦੇਵੇ। ਸਾਰੇ ਸ਼ਹਿਰ ਵਾਸੀਆਂ ਨੂੰ ਅਠੱਤਰਵੇਂ ਮੇਲੇ ਦੀ ਬਹੁਤ ਬਹੁਤ ਲੱਖ ਲੱਖ ਵਧਾਈ।
ਸੋ ਇੱਥੇ ਮੇਲੇ ਦੇ ਸਿਕਿਉਰਿਟੀ ਤੇ ਆਏ ਨੇ, ਕੀ ਕਹਿਣਾ ਚਾਹੁੰਦੇ ਨੇ? ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਕੀ ਹਾਲ ਚਾਲ? ਕੀ ਕਰ ਰਹੇ ਹੋ? ਬਾਹਰ ਕਿਉਂ ਨਹੀਂ ਕਰ ਰਹੇ? ਹੋਰ ਸੁਣਾਓ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੋਗੇ ਅੱਜ ਕਹਿੰਦਾ ਮੇਲੇ ਦਾ ਇੰਤਜ਼ਾਮ ਕਿਸ ਤਰ੍ਹਾਂ?
ਮੇਲੇ ਦਾ ਪ੍ਰਬੰਧ ਕੀਤਾ, ਬਹੁਤ ਸੁਰੱਖਿਆ ਬਹੁਤ।
ਠੀਕ ਹੈ।
ਫੋਰਸ ਲਾਈ ਆ।
ਹਾਂਜੀ,
ਫੋਰਸ ਮੈਂ ਲਾਈ ਹੋਈ ਆ।
ਬਿਲਕੁਲ ਵਧੀਆ ਵਧੀਆ ਜੀ। ਸੋ ਇਹਨਾਂ ਦਾ ਦੇਖਣਾ ਵੀ ਇੱਥੇ ਬਹੁਤ ਹੀ ਵਧੀਆ ਡਿਪਾਰਟਮੈਂਟ ਪੁਲਿਸ ਲਾਈ ਪਈ ਆ। ਸੋ ਸਾਰੇ ਪਾਸੇ ਕੋਈ ਵੀ ਅਣਸੁਖਾਵੀਂ ਘਟਨਾ ਤਾਂ ਨਹੀਂ ਵਾਪਰ ਸਕਦੀ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਿਕਿਉਰਿਟੀ ਗਾਰਡ ਵੀ ਮੌਜੂਦ ਨੇ। ਸਿਕਿਉਰਿਟੀ ਗਾਰਡ ਆਪਣੀ ਬਾਖੂਬ ਡਿਊਟੀ ਨਿਭਾ ਰਹੇ ਨੇ। ਸੋ ਇਹਦਾ ਤਾਂ ਪਤਾ ਹੈ ਸਿਕਿਉਰਿਟੀ ਗਾਰਡ ਇਹਨਾਂ ਨੇ ਵੀ ਆਪਣੇ ਟੀ-ਸ਼ਰਟਾਂ ਪਾਈਆਂ ਨੇ, ਟੀ ਬਕਾਇਦਾ ਇੱਥੇ ਲਿਖਿਆ ਨੇ ਸਿਕਿਉਰਿਟੀ ਗਾਰਡ। ਬੜਾ ਘੁੰਮੇ ਘੁੰਮੇ ਬੜਾ ਦੇਖ ਸਕਦੇ ਹੋ ਆਰ ਆਰ ਸਿਕਿਉਰਿਟੀ, ਬਕਾਇਦਾ ਦਾ ਮੋਬਾਈਲ ਨੰਬਰ ਪਿਆ ਹੋਇਆ। ਆਪਣੇ ਨਾਲ ਗੱਲਬਾਤ ਕਰਦੇ ਹਾਂ ਪਿੰਡ ਵਿੱਚ ਇਹਨਾਂ ਨੇ ਕੀ ਇੰਤਜ਼ਾਮ ਕੀਤੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਮੇਲੇ ਦਾ ਕਿਸ ਤਰ੍ਹਾਂ ਸਿਕਿਉਰਿਟੀ ਦਾ ਕੀ ਇੰਤਜ਼ਾਮ ਹੈ ਮੇਲੇ ਦਾ?
ਭਾਈ, ਸਿਕਿਉਰਿਟੀ ਦਾ ਬਹੁਤ ਵਧੀਆ ਇੰਤਜ਼ਾਮ ਆ। ਆਪਣੀ ਆਪਣੀਆਂ ਡਿਊਟੀਆਂ ਤੇ ਬੰਦੇ ਲੱਗੇ ਪਏ ਆ ਜੀ, ਡਿਊਟੀ ਨਿਭਾ ਰਹੇ ਆ ਪੂਰੀ ਜੀ।
ਕੀ ਨਾਮ ਜੀ ਤੁਹਾਡਾ?
ਜੈਕਾਰਾ ਭੱਦਰਕਾਲੀ ਮਾਤਾ ਦਾ, ਬੋਲ ਸੱਚੇ ਦਰਬਾਰ ਕੀ ਜੈ। ਅਸੀਂ ਬਹੁਤ ਕਮੇਟੀ ਵਾਲਿਆਂ ਦੇ ਸਹਿਯੋਗਦਾਰ ਹੈ। ਸਾਨੂੰ ਇਸ ਸਾਲ ਇੱਥੇ ਸੇਵਾ ਮਿਲੀ ਹੈ ਭੱਦਰਕਾਲੀ ਦੇ ਮੇਲੇ ਤੇ। ਜੈ ਭੱਦਰਕਾਲੀ ਮਾਤਾ ਦੀ, ਬੋਲ ਸੱਚੇ ਦਰਬਾਰ ਕੀ ਜੈ।
ਇੰਨੀ ਗੱਲ ਹੁੰਦੀ ਹੈ।